ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਇੱਕ ਬਹੁਤ ਵੱਡਾ ਇਤਿਹਾਸਕ ਦਿਨ ਸੀ ਔਰ ਰਵਾਇਤਾਂ ਅਨੁਸਾਰ ਇੱਥੇ ਜਿਸ ਤਰ੍ਹਾਂ ਦੋਸ਼ ਆਇਦ ਕੀਤੇ ਗਏ, ਇਹਨਾਂ ਨੂੰ ਲਫ਼ਜ਼ ਦੇ ਵੀ ਧਾਰਮਿਕ ਭੁੱਲਾਂ ਕਹਿ ਲਈਏ ਜਾਂ ਵੈਸੀਆਂ ਭੁੱਲਾਂ ਕਹਿ ਲਈਏ, ਇਹਨਾਂ ਦੇ ਖਿਲਾਫ ਸਿੰਘ ਸਾਹਿਬਾਂ ਨੇ ਆਪਣਾ ਫੈਸਲਾ ਸੁਣਾਇਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਇਤਿਹਾਸ ਦੇ ਵਿੱਚ ਮਾਸਟਰ ਜੀ ਨੂੰ ਇਹ ਸਜ਼ਾ ਲੱਗਦੀ ਵੇਖੀ ਹੈ, ਇਤਿਹਾਸਕ ਸੰਤ ਫਤਿਹ ਸਿੰਘ ਨੂੰ ਵੀ ਦੇਖੀ ਹੈ, ਜਥੇਦਾਰ ਤਲਵੰਡੀ ਨੂੰ ਵੀ ਦੇਖੀ ਹੈ, ਸਰਦਾਰ ਸੁਖਜੀਤ ਸਿੰਘ ਬਰਨਾਲਾ ਨੂੰ, ਮਾਸਟਰ ਜੀ ਨੂੰ ਮੈਂ ਭਾਂਡੇ ਮਾਂਜਦਿਆਂ ਵੀ ਵੇਖਿਆ ਔਰ ਖੁਸ਼ੀ ਨਾਲ ਇਹ ਸਜ਼ਾ ਕਬੂਲ ਕੀਤੀ ਹੈ। ਸੋ ਕੱਲ੍ਹ ਦੀ ਵੀ ਜਿਹੜੀ ਅਸੀਂ ਨਾਂ ਲਫ਼ਜ਼ ਵਰਤਦੇ ਹਾਂ, ਸਜ਼ਾ ਹੋਈ ਅਕਾਲ ਤਖਤ ਤੋਂ, ਇਹ ਕੋਈ ਨਾ ਤਾਂ ਅਣਹੋਣੀ ਹੈ ਤੇ ਨਾ ਕੋਈ ਨਵੀਂ ਗੱਲ ਹੈ। ਔਰ ਇਹਦੇ ਨਾਲ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹਦੇ ਵਿੱਚ ਉਹ ਸਾਰੇ ਲੋਕ ਸ਼ਾਮਲ ਹੈਗੇ। ਤੁਸੀਂ ਧਿਆਨ ਨਾਲ ਚਿੱਠੀ ਪੜ੍ਹੋਗੇ, ਉਹਦੇ ਵਿੱਚ ਆਖਰੀ ਲਾਈਨ ਦੇ ਵਿੱਚ ਵਗੈਰਾ ਵਗੈਰਾ ਲਿਖੇ ਹੋਏ, ਨਾਂ ਨਹੀਂ ਲਿਖੇ। ਜਿਹੜੇ ਲੋਕ ਇਹਦੇ ਵਿੱਚ ਸ਼ਾਮਲ ਹਨ, ਵਗੈਰਾ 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 ਦੇ ਵਿੱਚ ਉਹ ਲੋਕ ਵੀ ਸ਼ਾਮਲ ਹੈਗੇ ਜਿਹੜੇ ਉਸ ਵਕਤ ਬੜੇ ਜੈਕਾਰੇ ਮਾਰਦੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਸੇ ਖਰਚ ਕੇ ਹਵਾਈ ਜਹਾਜ਼ਾਂ ਦੀਆਂ ਟਿਕਟਾਂ ਲੈ ਕੇ ਉਹ ਜਿਹੜੇ ਉਸ ਵਕਤ ਦੇ ਮੈਂਬਰ ਤੇ ਪ੍ਰਧਾਨ ਤੇ ਜਨਰਲ ਸਕੱਤਰ ਜਿਹੜੇ ਨੇ, ਉਹ ਅਕਾਲ ਤਖ਼ਤ ਸਾਹਿਬ ਹਾਜ਼ਰ ਹੋਏ ਸਨ ਬਈ ਇਹ ਬੜਾ ਕਮਾਲ ਦਾ ਫੈਸਲਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ ਜੀ, ਅਸੀਂ ਇਹਦੀ ਬੜੀ ਪ੍ਰੋੜਤਾ ਕਰਦੇ ਹਾਂ ਜੀ, ਕਮਾਲ ਕਰਤੀ ਹੈ ਜੀ। ਸਾਰਿਆਂ ਦੇ ਗੁਣ ਗਾਨ ਕੀਤੇ ਇਹਨਾਂ ਲੋਕਾਂ ਨੇ ਹੈ ਜੀ। ਔਰ ਉਹੀ ਲੋਕ ਹਨ ਜਿਹੜੇ ਅੱਜ ਵੱਡੇ ਵੱਡੇ ਦਲਾਲ ਬਣ ਕੇ ਵਿਚਰਦੇ ਪਏ, ਗੁਰਦੁਆਰਿਆਂ ਦੀਆਂ ਗੋਲਕਾਂ ਸਾਫ਼ ਕਰਦੇ ਪਏ। ਪਾਪ ਕਰਨੇ ਬੰਦ ਨਹੀਂ ਕੀਤੇ, ਨਾ ਹੀ ਪਾਪ ਬੰਦ ਕਰਨ ਦਾ ਖਿਆਲ ਕਦੀ ਆਇਆ ਹੈ। ਮੈਂ ਕੋਈ 4-5 ਦਿਹਾੜੇ ਪਹਿਲੇ ਸੁਣਿਆ ਸੀ ਮੌਜੂਦੇ ਪ੍ਰਧਾਨ ਨੂੰ ਬੜੇ ਕਟਾਕਸ਼ ਭਰੇ ਲਫ਼ਜ਼ਾਂ ਨਾਲ ਕਹਿ ਰਿਹਾ ਸੀ, ਸੁਖਬੀਰ ਬਾਦਲ ਨੇ ਇਹ ਕੀਤਾ, ਇਹ ਕੀਤਾ, ਇਹ ਨਹੀਂ ਕੀਤਾ, ਇਹ ਨਹੀਂ ਕੀਤਾ। ਮੈਂ ਪੁੱਛਣਾ ਚਾਹੁੰਦਾ ਭਾਈ ਤੂੰ ਕੀ ਕੀਤਾ?
ਤੂੰ ਪਹਿਲੇ ਆਪਣੀ ਕਾਰਵਾਈ ਦੱਸ। ਪਿਛਲੇ 12 ਸਾਲ ਤੋਂ ਤੁਸੀਂ ਕਾਬਜ਼ ਹੋ ਦਿੱਲੀ ਗੁਰਦੁਆਰਾ ਕਮੇਟੀ ਦੇ। ਸਕੂਲ ਤੁਸੀਂ ਸਾਰੇ ਤਬਾਹ ਕਰਤੇ, ਗੁਰਦੁਆਰਾ ਨਿਜ਼ਾਮ ਜਿਹੜਾ ਸਾਰਾ ਤਬਾਹ ਕਰਤਾ, ਕਥਾ ਕੀਰਤਨ ਦਾ ਕੋਈ ਸਟੈਂਡਰਡ ਨਹੀਂ ਰਹਿਣ ਦਿੱਤਾ, ਰਾਗੀ ਸਿੰਘਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਧਰਮ ਪ੍ਰਚਾਰ ਦਾ ਕਿਸੇ ਨੂੰ ਖਿਆਲ ਨਹੀਂ ਹੈਗਾ, ਕੁਛ ਵੀ ਤੁਸੀਂ ਰਹਿਣ ਨਹੀਂ ਦਿੱਤਾ। ਸਿੱਖੀ ਕਿਵੇਂ ਪ੍ਰਫੁੱਲਤ ਹੋਏਗੀ, ਇਹਦੇ ਬਾਰੇ ਕਿਸੇ ਨੂੰ ਕੋਈ ਹੋਸ਼ ਨਹੀਂ ਹੈ। ਹਾਂ, ਭੰਡਣ ਦਾ ਕੰਮ ਜਿਵੇਂ ਭਾਂਡ ਕਰਦੇ ਨੇ, ਉਹ ਕੰਮ ਤੁਸੀਂ ਚੁੱਕਿਆ ਹੋਇਆ ਔਰ ਭਾਂਡਾਂ ਦੇ ਰੂਪ ਦੇ ਵਿੱਚ ਸ਼ਾਇਦ ਸਿੱਖ ਕੌਮ ਦੇ ਵਿੱਚ ਤੁਸੀਂ ਸਿਰਮੌਰ ਭਾਂਡ ਸਾਬਤ ਹੋਵੋਗੇ। ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਇਸ ਵਕਤ ਆਪਣੀ ਆਪਣੀ ਦ્વੈਸ਼ ਈਰਸ਼ਾ ਭੁੱਲ ਕੇ ਸਾਰੇ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਜਾਓ। ਸਿੱਖ ਕੌਮ ਦੀ ਬਿਹਤਰੀ ਦਾ ਸੋਚੋ, ਪੋਸਟਾਂ ਬਾਰੇ ਨਾ ਸੋਚੋ। ਜੇ ਉਹ ਲਹਿ ਵੀ ਜਾਏਗਾ ਫਿਰ ਕੀ ਹੋਏਗਾ? ਉਹ ਜਿਹੜਾ ਬਣਨ ਵਾਲਾ ਹੋਏਗਾ ਉਹਦੇ ਬਾਰੇ ਕਿਸੇ ਨੇ ਵਿਚਾਰ ਕੀਤੀ ਵੀ ਜੇ ਅਸੀਂ ਇਹਨੂੰ ਲਾਹ ਕੇ ਇਸ ਨੂੰ ਬਣਾਵਾਂਗੇ ਤੇ ਇਹਦਾ ਜੀਵਨ ਕੀ ਹੈਗਾ? ਸਾਨੂੰ ਲਾਹ ਕੇ ਸਰਸੇ ਨੂੰ ਬਣਾਇਆ ਸੀ ਨਾ, ਉਹਦਾ ਨਤੀਜਾ ਵੇਖ ਲਿਆ ਕੀ ਹੋਇਆ। ਇਸ ਕਰਕੇ ਸਰਸਾ ਬਣਿਆ ਵੀ ਇਹਨਾਂ ਨੇ ਉਹਦਾ ਪਿਛੋਕੜ, ਉਹਦੀ ਪਿਛਲੀ ਜ਼ਿੰਦਗੀ ਨਹੀਂ ਵੇਖੀ, ਉਹਦੇ ਗੁਨਾਹਾਂ ਵੱਲ ਝਾਤੀ ਨਹੀਂ ਮਾਰੀ, ਵੇਖ ਲਿਆ ਕੀ ਹੋਇਆ। ਇੱਕ ਧਰਮ ਪ੍ਰਸਤੀ ਉਹ ਧਰਮ ਦੇ ਮਾਰਗ ਤੇ ਚਲਦਿਆਂ ਹੋਇਆ ਕਮੇਟੀ ਨੂੰ ਤੁਸੀਂ ਢਾਹ ਢੇਰੀ ਕਰਤਾ, ਸਾਰਿਆਂ ਨੇ ਰੌਲਾ ਪਾ ਪਾ ਕੇ, ਉਹਦਾ ਅੰਜਾਮ ਕੀ ਹੋਇਆ? ਹੁਣ ਵੀ ਮੈਂ ਕਹਿੰਦਾ, ਇਹ ਜੇ ਡਿਸੀਜਨ ਲੈਣ ਤੋਂ ਪਹਿਲੇ ਵਿਚਾਰ ਕਰੋ। ਅੱਜ ਤੁਸੀਂ 50 ਦਿਓਗੇ ਨਾ, 60 ਦਿਓਗੇ, 70 ਦਿਓਗੇ, ਇਹਦੇ 'ਚ ਕੋਈ ਚੀਜ਼ ਨਿਕਲੇਗੀ ਨਹੀਂ। ਤੁਸੀਂ 5 ਦਿਓ, 10 ਦਿਓ, ਉਹ ਦਿਓ ਜਿਹੜੇ ਪੰਥ ਪ੍ਰਸਤ ਹੋਣ, ਚੰਗੇ ਵਿਚਾਰ ਦੇਣ ਔਰ ਇਹੋ ਜਿਹੇ ਵਿਚਾਰ ਦੇਣ ਵੀ ਜਿਹੜੀ ਜਿਹੜੀ ਸਾਡੀ ਢਹਿੰਦੀ ਕਲਾ ਵੱਲ ਕੌਮ ਜਾ ਰਹੀ ਹੈ, ਇਹ ਚੜ੍ਹਦੀ ਕਲਾ ਵੱਲ ਜਾਣੀ ਸ਼ੁਰੂ। ਇਤਨੀ ਕੁ ਮੈਂ ਬੇਨਤੀ ਕਰਨੀ ਹੈਗੀ। ਬਾਕੀ ਬਿਲਕੁਲ ਅਸੀਂ ਇਸ ਗੱਲ ਦਾ ਅਧਿਕਾਰ ਉਹਨਾਂ ਦਲਾਲ ਟਾਈਪ ਲੋਕਾਂ ਨੂੰ ਬਿਲਕੁਲ ਨਹੀਂ ਦਿੰਦੇ ਜਿਨ੍ਹਾਂ ਦਾ ਸਾਰਾ ਕਮਾਈ ਦਾ ਸਾਧਨ ਦਲਾਲੀ ਹੋਵੇ। ਉਹਨਾਂ ਨੂੰ ਅਧਿਕਾਰ ਨਹੀਂ ਅਸੀਂ ਦਿੰਦੇ ਜਿਹੜੇ ਸਿੱਖੀ ਤੋਂ ਕੋਸਾਂ ਦੂਰ ਹੋਣ, ਬਾਣੀ ਤੋਂ ਕੋਸਾਂ ਦੂਰ ਹੋਣ, ਗੁਰੂ ਤੋਂ ਕੋਸਾਂ ਦੂਰ ਹੋਣ, ਗੁਰੂ ਘਰ ਦੀ ਕੋਈ ਮਰਿਆਦਾ ਨਾ ਅਪਣਾਉਂਦੇ ਹੋਣ। ਉਹਨਾਂ ਨੂੰ ਅਸੀਂ ਤਾੜਨਾ ਕਰਦੇ ਹਾਂ, ਕੋਈ ਅਕਾਲ ਤਖਤ ਦੇ ਫੈਸਲੇ ਤੇ ਕਿੰਤੂ ਪਰੰਤੂ ਨਾ ਕੀਤੀ ਜਾਏ, ਨਹੀਂ ਤੇ ਸਿੱਖ ਕੌਮ ਇਸ ਦਾ ਬੜਾ ਵੱਡਾ ਤੇ ਮਸਲਾ ਜਿਹੜਾ ਉਹ ਇਸ ਨੂੰ ਸਮਝਣ।
ਇਤਨੀ ਕੁ ਬੇਨਤੀ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।